ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਭੈਰੋਂ, ਭਗਤ ਨਾਮਦੇਵ ਜੀ ਦੀ ਬਾਣੀ ਵਿੱਚੋਂ ਸ਼ਬਦ ਹੈ Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਤੇ ਗਾਇਨ ਕਰਦੇ ਹਾਂ ਤੇ ਸੁਰ ਕਿਹੜੇ ਕਿਹੜੇ ਲੱਗ ਰਹੇ ਹਨ ਉਹ ਆਪ ਜੀ ਸਕਰੀਨ ਤੇ ਦੇਖ ਹੀ ਰਹੇ ਹੋ। ਤੇ ਸ਼ਬਦ ਦੀ ਧੁਨ ਬਹੁਤ ਆਸਾਨ ਹੈ, ਛੋਟੇ ਬੱਚੇ ਵੀ ਇਸ ਸ਼ਬਦ ਨੂੰ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ। ਤੇ ਆਪਾਂ ਪਹਿਲਾਂ ਸਿੱਖਦੇ ਹਾਂ ਕੱਲੀ ਕੱਲੀ ਪੰਕਤੀ ਤੇ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। Jyon Jyon Nama Har Gun Uchre, Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। ਭਗਤ ਜਨਾ ਕੋ ਦੇਹੁਰਾ ਫਿਰੈ। Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਹਸਤ ਖੇਲਤ ਤੇਰੇ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਦੇਹੁਰੇ ਆਇਆ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਭਗਤ ਕਰਤ ਨਾਮਾ ਪਕਰ ਉਠਾਇਆ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। Jeo Jeo Nama Har Gun Uchre, ਭਗਤ ਜਨਾ ਕੋ ਦੇਹੁਰਾ ਫਿਰੈ। Jyon Jyon Nama, Jyon Jyon Nama Har Gun Uchre, ਭਗਤ ਜਨਾ ਕੋ ਦੇਹੁਰਾ ਫੇਰੈ। ਤੇ ਇਸੇ ਤਰੀਕੇ ਨਾਲ ਅਗਲੇ ਅੰਤਰੇ ਆ ਜਾਣੇ ਹਨ। ਆਸਾਨੀ ਦੇ ਨਾਲ ਆਪ ਜੀ ਇਸ ਸ਼ਬਦ ਨੂੰ ਸਿੱਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।